ਨਵੰਬਰ ਚੁਰਾਸੀ ਦੇ ਗੁੰਮਨਾਮ ਯੋਧੇ। ਇਹ ਕਹਾਣੀ ਅੱਜ ਇੱਕ ਉਸ ਸੱਚੀ ਸੁੱਚੀ ਸਾਖੀ ਵਿੱਚੋਂ ਅਸੀਂ ਸੁਣਾਉਣ ਜਾ ਰਹੇ ਹਾਂ, ਜਿਹੜੀ ਭਾਈ ਦਲਜੀਤ ਸਿੰਘ ਬਿੱਟੂ ਹੁਣਾਂ ਨੇ ਕਿਤਾਬ ਲਿਖੀ ਹੈ, ਖਾੜਕੂ ਸੰਘਰਸ਼ ਦੀ ਸਾਖੀ। ਨਵੰਬਰ ਚੁਰਾਸੀ ਦੇ ਗੁੰਮਨਾਮ ਯੋਧੇ। ਜੰਗ ਦੇ ਦੌਰਾਨ ਪੰਜਾਬ ਤੋਂ ਬਾਹਰ ਭਾਰਤ ਦੇ ਹੋਰ ਸੂਬਿਆਂ ਵਿੱਚ ਵਸਦੇ ਸਿੱਖਾਂ ਨੂੰ ਡਾਢੇ ਨੁਕਸਾਨ ਝੱਲਣੇ ਪਏ ਅਤੇ ਵੱਡੀ ਗਿਣਤੀ ਵਿੱਚ ਜਾਨੀ ਨੁਕਸਾਨ ਵੀ ਹੋਇਆ। ਸਭ ਤੋਂ ਜ਼ਿਆਦਾ ਨੁਕਸਾਨ ਇੰਦਰਾ ਗਾਂਧੀ ਦੇ ਮਰਨ ਤੋਂ ਬਾਅਦ ਹੋਇਆ, ਜਦੋਂ ਵੱਖ-ਵੱਖ ਥਾਵਾਂ ਉੱਤੇ ਸਿੱਖਾਂ ਨੂੰ ਸਰਕਾਰੀ, ਰਾਜਸੀ ਅਤੇ ਧਾਰਮਿਕ ਨਸਲਕੁਸ਼ੀ ਦਾ ਸਾਹਮਣਾ ਕਰਨਾ ਪਿਆ। ਜਲਾਲਤ ਹੋਈ, ਇੱਜ਼ਤਾਂ ਰੁਲੀਆਂ ਅਤੇ ਮਾਲੀ ਨੁਕਸਾਨ ਵੀ ਹੋਇਆ। ਉਹਦਾ ਕੋਈ ਲੇਖਾ ਨਹੀਂ। ਇਹ ਸਾਰੇ ਦੁਖਾਂਤ ਖਾਲਿਸਤਾਨ ਦੀ ਜੰਗ ਦਾ ਹਿੱਸਾ ਹੀ ਸਨ, ਕਿਉਂਕਿ ਹਕੂਮਤ ਸਮੁੱਚੀ ਸਿੱਖ ਸੰਗਤ ਦੇ ਖਿਲਾਫ ਹੀ ਲੜ ਰਹੀ ਸੀ। ਇਸ ਕਰਕੇ ਸਾਰੀ ਸਿੱਖ ਸੰਗਤ ਨੇ ਇਹ ਸਾਰਾ ਕੁਝ ਝੱਲਿਆ, ਹੰਢਾਇਆ ਅਤੇ ਸਬਰ ਕੀਤਾ, ਪਰ ਆਪਣੀ ਰੀਤ ਅਤੇ ਸਿਧਾਂਤ ਨਹੀਂ ਤਿਆਗੇ। ਅਸਲ ਵਿੱਚ ਵੱਡੀ ਗਿਣਤੀ ਵਿੱਚ ਸਿੱਖ ਇਸ ਹਮਲੇ ਲਈ ਤਿਆਰ ਹੀ ਨਹੀਂ ਸੀ ਅਤੇ ਅਚਨਚੇਤ ਹੀ ਉਹ ਨਸਲਕੁਸ਼ੀ ਦੀ ਲਪੇਟ ਵਿੱਚ ਆ ਗਏ। ਪਰਿਵਾਰਾਂ ਦੇ ਪਰਿਵਾਰ ਤਬਾਹ ਹੋ ਗਏ, ਸੈਂਕੜੇ ਗੁਰੂ ਘਰ ਢਹਿ ਢੇਰੀ ਹੋ ਗਏ। ਪੰਜਾਬ ਤੋਂ ਬਾਹਰ ਵਸਦੇ ਸਿੱਖਾਂ ਦੀ ਬਹੁਤ ਵੱਡੀ ਕੁਰਬਾਨੀ ਹੈ। ਹੌਸਲੇ ਦੀ ਗੱਲ ਇਹ ਹੈ ਕਿ ਸਿੱਖ ਇੰਨੇ ਵੱਡੇ ਹਮਲੇ ਤੋਂ ਬਾਅਦ ਵੀ ਅੱਜ ਸੁਰਖਰੂ ਹੋ ਕੇ ਉਹਨਾਂ ਹੀ ਥਾਵਾਂ ਉੱਤੇ ਪਹਿਲਾਂ ਵਾਂਗ ਵਿਚਰ ਰਹੇ ਹਨ। ਇਹਨਾਂ ਹਮਲਿਆਂ ਵਿੱਚ ਸਾਧਾਰਨ ਸਿੱਖ ਬੀਬੀਆਂ, ਭਾਈਆਂ ਅਤੇ ਬੱਚਿਆਂ ਨੇ ਬਹੁਤ ਉੱਚਾ ਕਿਰਦਾਰ ਅਤੇ ਸੂਰਬੀਰਤਾ ਵਾਲੀਆਂ ਮਿਸਾਲਾਂ ਵੀ ਕਾਇਮ ਕੀਤੀਆਂ। ਖਾਲਸੇ ਦੀ ਪਰੰਪਰਾ ਮੁਤਾਬਕ ਅਨੇਕਾਂ ਸਿੱਖ ਆਖਰ ਤੱਕ ਜੂਝਦੇ ਰਹੇ ਅਤੇ ਈਨ ਨਹੀਂ ਮੰਨੀ। ਇਹਨਾਂ ਆਮ ਸਿੱਖਾਂ ਦੇ ਉੱਚੇ ਕਿਰਦਾਰ, ਵੀਰਤਾ ਅਤੇ ਕੁਰਬਾਨੀ ਨੂੰ ਅਸੀਂ ਬਹੁਤ ਘੱਟ ਜਾਣਦੇ ਹਾਂ। ਇਹਨਾਂ ਬਾਰੇ ਜਾਣਕਾਰੀ ਇਕੱਠੀ ਕਰਨ ਦਾ ਕੰਮ ਵੀ ਬਹੁਤ ਨਹੀਂ ਹੋਇਆ। ਮੈਨੂੰ ਕੁਝ ਵਾਕਿਆਤ ਜੋ ਚਸ਼ਮਦੀਦਾਂ ਨੇ ਸੁਣਾਏ, ਉਹਦੇ ਵਿੱਚੋਂ ਜੋ ਕੁਝ ਯਾਦ ਹੈ ਉਹ ਸਾਂਝਾ ਕਰਨਾ ਵੀ ਉਹਨਾਂ ਸਭ ਮਾਈਆਂ ਭਾਈਆਂ ਦੀ ਕੁਰਬਾਨੀ ਨੂੰ ਸਿੱਝਦਾ ਹੈ। ਅਜਿਹੇ ਵਾਕਿਆਤ ਆਪਣੇ ਆਪ ਵਿੱਚ ਮਿਸਾਲ ਹਨ। ਸੋ ਐਸੇ ਹੀ ਚੁਰਾਸੀ ਦੇ ਮਹਾਨ ਸ਼ਹੀਦਾਂ ਨੂੰ ਯਾਦ ਕਰਦੇ ਉਹਨਾਂ ਨੂੰ ਅਸੀਂ ਸ਼ਰਧਾ ਦੇ ਫੁੱਲ ਭੇਟ ਕਰਦੇ ਹਾਂ। ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਕਿਉਂਕਿ ਇਹੋ ਜਿਹੀਆਂ ਹੋਰ ਵੀ ਸਿੱਖੀ ਨਾਲ ਸੰਬੰਧਿਤ ਸੱਚੀਆਂ ਕਹਾਣੀਆਂ ਤੁਹਾਡੇ ਨਾਲ ਸ਼ੇਅਰ ਕਰਦੇ ਰਹਿੰਦੇ ਹਾਂ। ਸਾਡਾ ਹੌਸਲਾ ਤੁਹਾਡੇ ਨਾਲ ਹੀ ਬਣਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।